ਆਪਾਂ ਵਲੋਗ ਦੀ ਸ਼ੁਰੂਆਤ ਤੇ ਅੱਜ ਆਪਾਂ ਚੱਲੇ ਨਕੋਦਰ ਤੇ ਟ੍ਰੇਨ ਅੱਜ ਹੋ ਗਈ। ਮੈਂ ਤੇ ਹਨੀ ਅੱਜ ਨਾਲ ਤੇ ਚੱਲੇ ਆਪਾਂ ਨਕੋਦਰ। ਤੇ ਤੁਹਾਨੂੰ ਟ੍ਰੇਨ ਤੋਂ ਟ੍ਰੇਨ ਹੁਣ ਆਊਗੀ ਸਾਢੇ ਗਿਆਰਾਂ, ਹੁਣ ਉੱਥੇ ਜਾ ਕੇ ਦੇਖਦੇ ਹਾਂ ਟ੍ਰੇਨ। ਧੁੱਪ ਬਹੁਤ ਆ। ਹੁਣ ਆਪਾਂ ਪਹੁੰਚ ਗਏ ਆ ਜਲੰਧਰ, ਪਹੁੰਚਣ ਵਾਲੇ ਆ ਤੇ ਹੁਣ ਆਪਾਂ ਇੱਥੇ ਰੁਕੇ ਆ, ਗੱਡੀ ਰੋਕ ਲਈ ਆਪਾਂ ਟ੍ਰੇਨ ਤੋਂ ਆ। ਨਾਲ ਹੈਗਾ ਸਾਡਾ ਸਟੂਲਾ ਭਰਾ ਤੇ ਅੱਜ ਇੱਥੇ ਰੁਕੇ ਆ ਬੱਸ ਕੋਲ, ਫਾਟਕਾਂ ਕੋਲੋਂ ਆਪਾਂ ਰੁਕੇ ਜੀ। ਜਲੰਧਰ ਬੱਸ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਮਾਹੌਲ ਕੀ ਚੱਲਦਾ। ਆਪਾਂ ਹੁਣ ਪਹੁੰਚ ਗਏ ਬੱਸੇ ਤੇ ਬੱਸ ਲੱਗੀ ਤੁਰਨ, ਦੇਖਿਓ ਤੇ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਹਾਂ। ਅੰਦਰਲਾ ਮਾਹੌਲ ਚੈੱਕ ਕਰੋ, ਤੁਹਾਨੂੰ ਅੰਦਰਲਾ ਮਾਹੌਲ ਚੈੱਕ ਕਰਾਉਂਦੇ ਆ। ਮਾਹੌਲ ਬੜਾ ਸੋਹਣਾ ਹੈ ਜੀ। ਲੋ ਜੀ, ਹੁਣ ਆਪਾਂ ਅੰਦਰ ਚਲੇ ਜਾਣ ਲੱਗੇ ਆ। ਐਂਟਰੀ ਤੇ ਫੋਨ ਰੱਖਣਾ ਪੈਣਾ ਪੈਣਾ, ਜੇਬ 'ਚ ਪਾ ਲਾਂਗੇ ਜੀ। ਇਹਦੇ ਜਲ ਦਾ ਸੇਵਾ ਲੱਗੀ ਜੀ, ਸੜ ਛਕ ਲਈ ਹੈ। ਹੁਣ ਆਪਾਂ ਆ ਗਏ ਆ ਮੱਥਾ ਟੇਕ ਕੇ ਤੇ ਉਹਨਾਂ ਨੇ ਹੁਣ ਆਪਾਂ ਚੱਲੇ ਵਾਪਸ। ਹੁਣ ਆਪਾਂ ਚੱਲੀਏ ਆਪਣੇ ਘਰ ਨੂੰ। ਤੇ ਅੰਦਰ ਉਹਨਾਂ ਨੇ ਵੀਡੀਓ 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 ਉਹਨਾਂ ਨੇ ਕਿਹਾ ਕਿ ਬੰਦ ਕਰ ਦਿਓ, ਤਾਂ ਗਾਇਸ ਉੱਥੇ ਵੀਡੀਓ ਬੰਦ ਕਰਤੀ, ਵੀਡੀਓ ਨੂੰ ਨਾ ਮਨਾਏਗਾ। ਹੁਣ ਆਪਾਂ ਚੱਲੇ ਸਟੇਸ਼ਨ ਤੇ, ਸਟੇਸ਼ਨ ਦੀ ਫਿਰ ਕਿ ਆਪਾਂ ਜਾਣਾ ਜਲੰਧਰ, ਜਲੰਧਰ ਤੋਂ ਆਪਾਂ ਭੋਗਪੁਰ, ਫਿਰ ਉਹਦੇ ਬਾਅਦ ਸਿੱਧਾ ਸ਼ੌਪ ਤੇ। ਤੇ ਆਪਾਂ ਮੱਥਾ ਮੁੱਥਾ ਟੇਕ ਲਿਆ ਵਾ, ਪ੍ਰਸ਼ਾਦ ਵੀ ਲੈ ਲਿਆ। ਚੱਲੀਏ ਹੁਣ ਆਪਾਂ ਉੱਧਰ ਨੂੰ। ਤੇ ਮਾਹੌਲ ਬਹੁਤ ਅੰਦਰ ਬਹੁਤ ਸਕੂਨ ਜਿਹਾ ਮਿਲਿਆ, ਮਾਹੌਲ ਵੀ ਬਹੁਤ ਸੋਹਣਾ ਸੀਗਾ ਇੱਥੇ ਦਾ। ਤੁਸੀਂ ਵੀ ਆਇਆ ਕਰੋ ਇੱਥੇ। ਤੇ ਆਹ ਸਾਡਾ ਹਸਪੀਟਲ ਆ ਤੇ ਹੁਣ ਆਪਾਂ ਚੱਲੇ ਉੱਧਰ ਨੂੰ ਜੀ। ਹੁਣ ਆਪਾਂ ਟ੍ਰੇਨ ਤੇ ਬਹਿ ਗਏ ਆ ਤੇ ਆ ਚੱਲੇ ਆ ਹੁਣ ਆਪਾਂ ਜਲੰਧਰ ਤੇ ਉੱਥੋਂ ਤੁਰ ਪਏ ਨਕੋਦਰੋਂ ਤੇ ਟ੍ਰੇਨ ਖੁੱਲ ਗਈ ਆਪਣੀ। ਮਾਹੌਲ ਅੰਦਰ ਦਾ ਗੰਭੀਰ ਹੀ ਆ। ਹੁਣ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਉੱਥੇ ਦਾ ਮਾਹੌਲ ਚੈੱਕ ਕਰਾਉਂਦੇ ਆ। ਪਹੁੰਚ ਗਏ ਭੋਗਪੁਰ ਤੇ ਰਸ਼ ਬਹੁਤ। ਚੈੱਕ ਕਰੋ ਮਾਹੌਲ ਇੱਥੇ ਦਾ। ਆ ਮੁੰਡਾ ਸਾਡਾ। ਹੁਣ ਚਲੀਏ ਆਪਾਂ ਉੱਥੇ ਸ਼ੋਪ ਦੇ, ਫਾਟਕ ਵੀ ਖੁੱਲ ਗਿਆ। ਤੇ ਉੱਥੇ ਪਹੁੰਚ ਕੇ ਤੁਹਾਨੂੰ ਮਾਹੌਲ ਮੂਲ ਦੇਖਦੇ ਆ ਕੀ ਹੁੰਦਾ। ਸ਼ੌਂਕੀ ਨੇ ਸੇਲ ਵੀ ਲਈ ਸੀਗੀ। ਲੋ ਜੀ, ਆਪਾਂ ਕਿੱਥੇ ਨੂੰ ਤੁਰੇ ਹੁੰਦਾ, ਸੱਚੀ ਦੱਸ।
ਸਾਡੇ ਘਰਾਂ।
ਅੱਛਾ, ਟਾਂਡਾ ਦਸੂਏ ਮਕੇੜੀਆਂ, ਟਾਂਡਾ ਦਸੂਏ ਮਕੇੜੀਆਂ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ।
ਹੁਣ ਪ੍ਰਿਆਂਸ਼ੂ ਸਫਰ ਦਾ ਸਫਰ ਦਾ ਨਾਂ ਨਹੀਂ ਲੈਣਾ ਹੁਣ ਕਿਤੇ ਭਰਾਵਾ, ਸਫਰ ਹੋ ਗਿਆ ਵਾ।
ਆਹੋ, ਨਹੀਂ, ਉਹ ਫਿਲਮ ਦੇਖਣ ਜਾਣੀ ਆ ਜਿਹੜੀ ਨਵੀਂ ਲੱਗੀ ਆ। ਤੁਹਾਨੂੰ ਪਤਾ ਗਾਈਜ਼, ਇੱਕ ਫਿਲਮ ਨਿਕਲੀ ਆ ਸੈਯਾਰਾ, ਆਹੀ ਨਾਮ ਸੀਗਾ ਨਾ ਉਹ ਫਿਲਮ ਦੇਖਣ ਚੱਲਾਂਗੇ ਕਿਸੇ ਦਿਨ।
ਹਾਂ ਹਾਂ।
ਚਲੀਏ ਯਾਰ ਉੱਧਰ। ਹਾਂ ਓਏ, ਉਹ ਫਿਲਮ ਦੇਖਣ ਚੱਲਾਂਗੇ। ਆਪਾਂ ਪਹੁੰਚ ਗਏ ਸ਼ਾਪ ਤੇ, ਤੇ ਸ਼ਾਪ ਤੇ ਜਾ ਕੇ ਦੇ ਦੇ ਸ਼ੌਂਕੀ ਨੇ ਤਾਂ ਪਹਿਲਾਂ ਬਹੁਤ ਗਾਲਾਂ ਕੱਢਣੀਆਂ, ਉਹਨੂੰ ਦੱਸ ਕੇ ਨਹੀਂ ਆਇਆ। ਉਹ ਜੀ ਆਪਾਂ ਸ਼ਾਪ ਤੇ ਪਹੁੰਚ ਗਏ ਤੇ ਆਹ ਦੇਖੋ ਰੱਖੜੀਆਂ ਰੁਖੜੀਆਂ ਲਾਤੀਆਂ ਵਾ ਤੇ ਆਹ ਰੱਖੜੀਆਂ ਲਾਈਆਂ, ਚੱਪਲਾਂ ਚੁੱਪਲਾਂ ਵੀ ਲੱਗੀਆਂ, ਦੁਕਾਨ ਲਾਈ ਆ। ਤੇ ਆ ਬੂਟ ਪਏ ਆ ਜੀ ਸੇਲ ਵਾਲੇ, ਇਹ ਲਾਉਣੇ ਆ ਚਾਲੀ ਪਰਸੈਂਟ ਆਫ ਤੇ। ਤੇ ਆਹ ਮੇਰੀ ਐਨਕ ਆ ਜੀ, ਬਾਹਰੋਂ ਮੰਗਾਈ ਆ ਪਚਾਸੀ ਲੱਖ ਦੀ। ਤੇ ਐਨਕ ਹੈਗੀ ਨਾ ਘੈਂਟ, ਤੁਸੀਂ ਵੀ ਮੰਗਾ ਸਕਦੇ ਆ। ਨੰਬਰ ਹੈਗਾ ਚਾਰ ਪੰਜ ਅੱਠ ਨੌਂ ਦਸ। ਸ਼ੌਂਕੀ ਭਾਈ,
ਅੰਨਿਆਂ ਦੇ ਐਨਕ ਲੱਗ ਗਈ ਓਏ, ਦਿਖਾ ਲਈ ਇੱਧਰ ਨੂੰ ਕਰੀ।
ਇਹ ਤੁਹਾਨੂੰ ਨਹੀਂ ਸਮਝ ਆਉਣੀ ਭਾਜੀ, ਇਹ ਬਾਹਰੋਂ ਆਉਂਦੀ ਐਨਕ। ਕੰਪਨੀ ਕਿਹੜੀ ਆ?
ਕੰਪਨੀ ਐਨਕ ਤਾਂ ਲਾਈ ਹੈ ਕੰਪਨੀ, ਐਨਕ ਦੀ ਕੰਪਨੀ।
ਕੰਪਨੀ ਹੈਗੀ ਪਰਾਂਡਾ। ਇਹ ਹੈਗੀ ਪਰਾਂਡਾ।
ਤੈਨੂੰ ਖੁਦ ਨੂੰ ਆਪ ਨਹੀਂ ਪਤਾ ਹੈਗਾ ਮੈਂ ਕਿਹਦਾ ਮੁੰਡਾ ਆ।
ਤੋੜਤਾ, ਗੁੱਸਾ ਚੜਾਇਆ ਹੈਗਾ। ਪਚਾਸੀ ਲੱਖ ਦੀ ਐਨਕ, ਮੂੰਹ ਦੇਖਿਆ ਪਚਾਸੀ ਲੱਖ ਵਾਲਾ।
ਅੰਕਲ ਆਇਆ ਓਏ, ਤੇ ਅੰਕਲ ਪਤਾ ਕੀ ਕਹਿੰਦਾ? ਇੱਕ ਅੰਕਲ ਆਇਆ, ਅੰਕਲ ਇੱਥੇ ਥੱਲੇ ਬੈਠਾ ਕੁਰਸੀ ਤੇ, ਤੇ ਐਨਕ ਉਹਦੀ ਥੱਲੇ ਡਿੱਗ ਗਈ ਇਦਾਂ।
ਹਾਂ ਹਾਂ ਹਮ।
ਕਹਿੰਦਾ ਤੁਹਾਡੀ ਦੁਕਾਨੇ ਮੇਰੀ ਐਨਕ ਵੀ ਟੁੱਟ। ਹਾਂਜੀ ਗਾਇਸ, ਉਹ ਦੇਖੋ ਸਾਡੀ ਆਹ ਦੇ ਚੋਰੀ ਚੋਰੀ ਗੋਲ ਗੱਫੇ ਖਾ ਕੇ ਆਈ ਓਏ। ਓਏ ਓਏ, ਹੁਣ ਹੁਣ ਦੇਖ ਕਿੱਦਾਂ ਪਰਿਆਂ ਦੀ ਘੁੰਮ ਕੇ ਆਉਂਦੀ ਆ ਉਹਦੇ। ਦੇਖੋ ਗੋਲ ਗੱਫੇ ਖਾਈ ਮਾਤਾ ਕੱਲੀ ਕੱਲੀ ਚੋਰੀ ਹਨਾ ਹੈ। ਅੱਛਾ, ਪਾਣੀ ਪੀਣ ਗਈ ਸੀ। ਅੱਜ ਤੇ ਰਸ਼ ਫਿਲਹਾਲ ਹੈ ਹੀ ਨਹੀਂ, ਥੋੜਾ ਹੀ ਆ। ਗੋਲ ਗੱਫੇ ਬਹੁਤ ਵਧੀਆ ਬਣਾਉਂਦਾ, ਸਵਾਦ ਇਹ। ਹਾਂਜੀ ਗਾਇਸ, ਆਹ ਵਾਲਾ ਬੂਟ ਮੈਨੂੰ ਬਹੁਤ ਵਧੀਆ ਲੱਗਾ। ਦੇਖੋ ਕਿੰਨਾ ਸੋਹਣਾ ਘੈਂਟ ਰੰਗ ਆ। ਇਹ ਹਰੇਕ ਪੈਂਟ ਨਾਲ
ਇੱਕ ਉਹ ਕਿੰਨਾ ਵਿੱਚ
ਪੈ ਜਾਣਾ। ਦੇਖੋ ਕਿੰਨਾ ਸੋਹਣਾ ਰੰਗ, ਪਿਆਰਾ ਪਰਪਲ ਰੰਗ। ਓਏ ਤੈਨੂੰ ਇਹਦੇ ਵਿੱਚ ਜਿਹੜਾ ਗ੍ਰੇ ਰੰਗ ਵਧੀਆ ਲੱਗਦਾ ਹਨਾ?
ਉਹ
ਸੋਹਣੇ ਆ ਬੂਟ। ਬਾਕੀ ਜੇ ਕਿਸੇ ਨੇ ਆਰਡਰ ਕਰਨੇ ਹੋਣ ਤੇ ਬਾਹਠ ਤਿਰਾਸੀ ਤਿਰਾਸੀ ਚੌਵੀ ਅਠਾਸੀ ਤੇ ਮੈਸੇਜ ਕਰੋ ਸਾਨੂੰ। ਬਾਕੀ ਸਾਡੇ ਵਲੋਗ ਨਾਲ ਜੁੜੇ ਰਹੋ।
ਸ਼ੌਂਕੀ ਭਾਈ, ਪਤਾ ਕੀ ਹੋਇਆ ਅੱਜ? ਹੈਲੋ ਗਾਇਸ, ਕੀ ਕਰਦਾ ਸ਼ੌਂਕੀ?
ਬਸ ਵਿਹਲੇ ਬੈਠੇ ਹੋ, ਕਰਨਾ ਕੀ ਆ?
ਬਾਹਰ ਗਾਂ ਕੀ ਬੜੇ ਰਸ਼ ਕਿੰਨਾ ਪਿਆ।
ਕੀ ਹੋ ਗਿਆ ਤੇਰਾ? ਇੱਧਰ ਵੀ ਪੈ ਜਾਊਗਾ ਕਿਸੇ ਦਿਨ। ਲਵੋ ਜੀ, ਜਾਣਾ ਫਿਰ ਤੂੰ ਹੁਣ ਤੂੰ ਤੜਫਦਾ ਮਗਰ ਕੱਲਾ ਹੁੰਦਾ, ਫੋਨ ਕਰਦਾ ਹੁੰਦਾ ਮਗਰ, ਕਿੱਥੇ ਰਹਿ ਗਿਆ ਭਾਜੀ, ਕਿਹੜਾ ਗਿਆ?
ਤੂੰ ਵੀ ਕਿਤੇ ਕਿੱਥੇ ਘੁੰਮਣ ਜਾਇਆ ਕਰ। ਨਹੀਂ ਨਹੀਂ, ਇਹ ਇੱਕ ਦਿਨ ਸਮਾਨ ਚੱਕਣ ਵੇਲੇ ਤੇ ਮੈਂ ਕਿਹਾ ਸਮਾਨ ਸਮਾਨ ਚੱਕਣ ਵੇਲੇ ਤੇ ਸਮਾਨ ਰੱਖਣ ਵੇਲੇ ਆ ਜਾਇਆ ਕਰ ਬਸ, ਜਿੱਦਾਂ ਮੈਂ ਕੀਤਾ ਦੇਖ ਲਾ।
ਸਿਆਣਾ ਤਾਂ ਬਹੁਤ ਆ। ਹੂੰ, ਕੀ ਤੂੰ ਕੀਤਾ?
ਹੂੰ ਮੈਂ ਉਹ ਚੱਕਣ ਵੇਲੇ ਆ ਗਿਆ ਭਾਜੀ।
ਮੇਰੇ ਸਮਾਨ ਤੋਂ ਲਗਾ ਕੇ ਗਿਆ। ਹੂੰ,
ਔਰ ਰੋਟੀ ਪਾਣੀ ਕਿੱਦਾਂ ਜੀ, ਕੀ ਕੀ ਖਾਧਾ?
ਦਾਲ ਸੀਗੀ।
ਹੋਰ?
ਬਸ ਰੋਟੀ ਖਾ ਲਏ, ਕੁਲਚੇ ਨਹੀਂ ਖਾਦੇ ਮੈਂ ਤੇਰੇ ਮਗਰੋਂ।
ਚਲੋ ਜੀ, ਔਰ ਹੁਣ ਇੱਥੋਂ ਆਪਾਂ ਕਰਦੇ ਬਲੌਗ ਦੀ ਐਂਡਿੰਗ। ਤੇ ਤੁਸੀਂ ਸਾਡੇ ਬਲੌਗ ਨੂੰ ਦੇਖਿਆ ਕਰੋ, P B zero ਅੱਠ ਡੇਲੀ ਵਲੌਗ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਤੇ ਸਾਡੇ ਨਾਲ ਜੁੜੇ ਰਹੋ ਤੇ ਸਾਨੂੰ ਵੀ
ਵੱਧ ਤੋਂ ਵੱਧ ਪਿਆਰ ਦਿਓ।
ਆਹ video ਨੂੰ ਸ਼ੇਅਰ ਵੀ ਕਰਿਆ ਕਰੋ, Comment ਵੀ ਕਰਿਆ ਕਰੋ।
ਠੀਕ ਹੈ ਜੀ, thank you, thank.
Thank you, ਧੰਨਵਾਦ ਪੰਜਾਬੀ 'ਚ।